ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਸਾਜਨਾ ਦਿਵਸ ਜੋ ਹਰ ਸਾਲ ਦੇ ਗੁਰਦੁਆਰਾ ਸਾਹਿਬ ਆਸ਼ੀ ਨਵੀਂ ਬਹਾਦਰਗੜ੍ਹ ਵਿਖੇ ਮਨਾਇਆ ਜਾ ਰਿਹਾ ਇਹ ਸਾਲ ਵੀ ਇਹ ਦਿਹਾੜਾ ਮਨਾਉਣ ਵਾਸਤੇ ਵਿਸ਼ੇਸ਼ ਉਪਰਾਲੇ ਕੀਤੇ ਗਏ ਨੇ ਸਾਡੀ ਮੈਨੇਜਮੈਂਟ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਜੋ ਪ੍ਰਬੰਧ ਕੀਤੇ ਜਾ ਰਹੇ ਆ ਉਹ ਬੜੇ ਅਚੇਚੇ ਤੌਰ ਤੇ ਵਧੀਆ ਪ੍ਰਬੰਧ ਕੀਤੇ ਗਏ ਆ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰਾਂਥੀ ਕੈਨੇ ਉਤਾਰ ਸਿੰਘ ਹੋਰਾਂ ਨੇ ਮੈਨੇਜਰ ਸਰਦਾ ਸਰਜੀਤ ਸਿੰਘ ਹੋਰਾਂ ਨੇ ਤੇ ਖਾਸ ਤੌਰ ਤੇ ਸਾਡੇ ਅੰਤਰਨ ਕਮੇਟੀ ਮੈਂਬਰ ਜਿਹਦਾ ਜਸਵੀਰ ਸਿੰਘ ਜੀ ਲਾਚਰੂ ਚੇਚੇ ਤੌਰ ਤੇ ਧਿਆਨ ਦੇ ਕੇ ਪਿਛਲੇ ਦਿਨਾਂ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਉਹਨੂੰ ਨਵੀਨੀਕਰਨ ਕੀਤਾ ਬਹੁਤ ਸੁੰਦਰ ਢੰਗ ਦੇ ਨਾਲ ਸਜਾਇਆ ਗਿਆ ਤੇ ਪਿਛਲੇ ਦਿਨੀ ਵਿਸ਼ੇਸ਼ ਤੌਰ ਤੇ ਦੀਵਾਨ ਹਾਲ ਜੋ ਚੇਚੇ ਤੌਰ ਤੇ ਜਿਹਨੂੰ AC ਦਾ ਰੂਪ ਦਿੱਤਾ ਗਿਆ ਤੇ ਅੰਦਰੋਂ ਨਵੀਨੀਕਰਨ ਕਰਕੇ ਬਹੁਤ ਹੀ ਸੁੰਦਰ ਢੰਗ ਨਾਲ ਸਜਾਇਆ ਗਿਆ ਇੱਕ ਵੱਡੇ oprale ਮੈਂ ਸਭ ਨਾਲ ਜੋ ਸੰਗਤਾਂ ਦੀ ਸਹੂਲਤ ਵਾਸਤੇ 20 ਬਾਥਰੂਮ ਬੜਾਏ ਗਏ ਆ 10 ਲੇਡੀਜ਼ ਵਾਸਤੇ 10 ਜੈੱਟਸ ਵਾਸਤੇ ਇੱਕ ਵੱਡੇ oprale ਨੇ ਪ੍ਰਬੰਧ ਦੇ ਮੈਂ ਪ੍ਰਬੰਧਾ ਧੰਨਵਾਦ ਵੀ ਕਰਦਾ ਮ ਵਿਸ਼ੇਸ਼ ਤੌਰ ਤੇ ਮੈਨੇਜਰ ਸਾਹਿਬ ਦਾ ਖਾਸ ਕਰਕੇ ਗਰੀਬਤਾ ਦੇ ਘੋਰਾ ਦਾ ਤੇ ਨਾਲ ਦੀ ਨਾਲ ਬੇਨਤੀ ਕਰਦਾ ਸੰਗਤਾਂ ਨੂੰ ਕਿ ਜੋ ਖਾਲਸਾ ਸਾਜਨਾ ਦਿਵਸ ਹਰ ਸਾਲ ਆਪਾਂ ਮਨਾਉਂਦੇ ਆ ਉਹ ਤਗੜੇ ਹੋ ਕੇ ਆਪਾਂ ਇਹ ਹਾਜ਼ਰੀ ਭਰ ਇਹ ਗੁਰੂ ਦੇ ਨਤਮਸਤਕ ਹੋਈਏ ਕਿਉਂਕਿ ਸੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਸ਼ਾ ਨੇ 1699 ਵਿੱਚ ਖਾਲਸਾ ਨੂੰ ਖਾਲਸੇ ਨੂੰ ਸਾਜਣਾ ਰੂਪ ਦੇ ਵਿੱਚ ਬਣਾ ਬਣਾਇਆ ਤੇ ਖਾਲਸਾ ਜਦੋਂ ਸਾਜਿਆ ਗਿਆ ਉਹ ਕੌਮ ਜੋ ਸੁੱਤੀ ਪਈ ਸੀ ਉਹਨੂੰ ਜਗਾਇਆ ਤੇ ਇੱਕ ਰੂਹ ਜਿਹੜੀ ਸੀ ਉਹ ਪ੍ਰਵੇਸ਼ ਕੀਤੀ ਨਮਾਣੀ ਲੋਕਾਂ ਦੇ ਵਿੱਚ ਤੇ ਖਾਲਸੇ ਦਾ ਰੂਪ ਦੇ ਕੇ ਲੋਕਾਂ ਨਾਲ ਲੜਨ ਵਾਸਤੇ ਉਹਨਾਂ ਜੋ ਜਾਵਰ ਲੋਕ ਸੀ ਉਹਨਾਂ ਨਾਲ ਲੜ ਲਈ ਤਿਆਰ ਕੀਤਾ ਸੋ ਆਓ ਤਗੜੇ ਹੋ ਕੇ ਆਪਾਂ ਇਹ ਖਾਲਸਾ ਸਾਜ ਦਾ ਦਿਵਸ ਨੂੰ ਮਨਾਉਣਾ ਕਰੀਏ ਤੇ ਨੌਵੀਂ ਪਾਸ਼ੀ ਗੁਰਦੁਆਰਾ ਸਾਹਿਬ ਬਾਦਰਗੜ ਵਿਖੇ ਵੱਡੀ ਗਿਣਤੀ ਵਿੱਚ ਪੁੱਜ ਕੇ ਗੁਰੂ ਦੇ ਨਾਮ ਅਸਤਕ ਹੋਈਏ ਮੈਂ ਵੀ ਅਪੀਲ ਕਰਦਾ ਕਿ ਜੋ ਸ਼੍ਰੀ ਕਾਲਤਾ ਸਾਹਿਬ ਦੇ ਮਾਨਯੋਗ ਜਥੇਦਾਰ ਗੈਣੀ ਰਗਵੀਰ ਸਿੰਘ ਹੋਰਾਂ ਨੇ ਪਿਛਲੇ ਦਿਨੀ ਹਦੇਸ਼ ਕੀਤਾ ਸਾਨੂੰ ਕਿ ਖਾਲਸਾ ਹਰ ਉਹ ਸਿੱਖ ਆਪਣੇ ਘਰ ਦੇ ਉੱਪਰ ਖਾਲਸਾ ਝੰਡਾ ਜਿਹੜਾ ਵਾ ਉਹਨੂੰ ਲਹਿਰਾਵੇ ਤਾਂ ਕਿ ਇੱਕ ਮਾਹੌਲ ਸਿਰਜਿਆ ਜਾਵੇ ਕਿ ਜੋ ਸਾਡੇ ਨਾਲ ਵਧੇਕੀਆਂ ਸੈਂਟਰ ਸਰਕਾਰ ਕਰ ਰਹੀ ਹੈ ਮੌਕੇ ਦੀ ਸਰਕਾਰ ਕਰ ਰਹੀ ਹੈ ਜਾਂ ਹੋਰ ਅਜਈਆਂ ਸ਼ਕਤੀਆਂ ਜੋ ਖਾਲਸਾ ਪੰਥ ਨੂੰ ਖੇਰੂ-ਖੇਰੂ ਕਰਨਾ ਚਾਹੁੰਦੇ ਆ ਉਹਨਾਂ ਦੇ ਖਿਲਾਫ ਇੱਕ ਮਹਮ ਛੇੜੀ ਜਾ ਸਕੇ ਤਾਂ ਕਿ ਖਾਲਸਾ ਜਿਹੜਾ ਉਹ ਜਾਗੇ ਵੀ ਸਾਡੇ ਨੌਜਵਾਨ ਖਾਸ ਕਰਕੇ ਜਿਹੜੇ ਸੁੱਤੇ ਪਏ ਮੈਂ ਕਹਿ ਸਕਦਾ ਵਾਂ ਉਹਨਾਂ ਨੂੰ ਇੱਕ ਪ੍ਰੇਰਣਾ ਦੇਣ ਵਾਸਤੇ ਖਾਲਸੇ ਦਾ ਰੂਪ ਦਿਖਾਉਣ ਵਾਸਤੇ ਹਰ ਘਰ ਦੇ ਉੱਤੇ ਨਿਸ਼ਾਨ ਕੇਸਰੀ ਨਿਸ਼ਾਨ ਸਾਬ ਚਲਾਏ ਜਾਣ ਇਹ ਅਪੀਲ ਜੋ ਕੀਤੀ ਗਿਆ ਸਿੰਘ ਸਾਹਿਬ ਗਾਨੀ ਰਗਵੀਰ ਸਿੰਘ ਹੋਰ ਮੈਂ ਵੀ ਉਚੇਚੇ ਤੌਰ ਤੇ ਸਾਡੇ ਅੰਦਰ ਕਮੇਟੀ ਮੈਂਬਰ ਸਰਦਾਰ ਜਸਵੀਰ ਸਿੰਘ ਲਾਸ਼ਰੂ ਸਾਹਿਬ ਅਸੀਂ ਸਖਤਾਂ ਨੂੰ ਅਪੀਲ ਕਰਦੇ ਹਾਂ ਵੀ ਉਹ ਤਗੜੇ ਹੋ ਕੇ ਆਉਣ ਵਾਲੇ ਕੱਲ 13 ਤਰੀਕ ਨੂੰ ਵਿਸਾਖੀ ਵਾਲੇ ਦਿਨ ਹਰ ਘਰ ਦੇ ਤੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਚੁੜਨਾ ਚਾਹੀਦਾ ਤਾਂ ਜੋ ਸਰਕਾਰ ਨੂੰ ਅਸੀਂ ਦੱਸ ਸਕੀਏ ਆਪਣੇ ਹੱਕਾਂ ਦੀ ਮੰਗ ਜਿਹੜੀ ਆ ਉਹਨੂੰ ਉਠਾ ਸਕੀਏ ਖਾਲਸਾ ਅਕਾਲ ਪੁਰਖ ਦੀ ਔਰ ਫਰਗਟਿਓ ਖਾਲਸਾ ਪ੍ਰਭਾਤ ਦੀ ਮੋਤ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਯੋਂ ਵੱਲੋਂ ਜਿਵਾਈ ਹੋਈ ਮਰਿਆਦਾ ਖਾਲਸਾ ਪੰਥ ਦੀ ਸਾਜਣਾ ਗੁਰਦੁਆਰਾ ਸਾਹਿਬ ਪਾਸਾਈ ਨੌਮੀਾਾ ਬਾਦਗੜ ਸਾਹਿਬ ਵਿਖੇ ਹਰ ਸਾਲ ਸਰਦਾ ਭਾਵਨਾ ਸਤਕਾਰ ਦੇ ਨਾਲ ਲੈ ਸਾਕੀ ਦਾ ਦਿਹਾੜਾ ਖਾਲਸਾ ਸਾਡੇ ਨਾਲ ਦਿਵਸ ਮਨਾਇਆ ਜਾਂਦਾ ਹੈ ਵਿਸ਼ੇਸ਼ ਤੌਰ ਤੇ☬ ਪੰਡਿਆਰੇ ਸਹਿਬਾਨ ਖੰਡੇ ਬਾਟੇ ਦੀ ਪੂਜਾ ਉਤਾਰ ਕਰਕੇ ਖੰਡੇ ਬਾਟੇ ਦਾ ਅਮਰਤ ਸੰਗਤਾਂ ਨੂੰ ਸਕਾਇਆ ਜਾਂਦਾ ਹੈ ਇਸ ਮੌਕੇ ਗੁਰਦੁਆਰਾ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਜਥੇਦਾਰ ਸਰਦਾਰ ਜਮੇਲ ਸਿੰਘ ਜਪਤਾਵਰ ਮੈਂਬਰ ਸ਼ਾਹੂ ਗੁਰਦੁਆਰਾ ਪ੍ਰਬੰਧ ਕਮੇਟੀ ਜਥੇਦਾਰ ਸਰਦਾਰ ਜਿਸ ਨੇ ਸਿੰਧੀ ਲਾਚਰੂ ਕਡੈਕਟੀ ਮਹਿਮਾਸ਼ੂਮ ਬੁਦਵਾਰਾ ਪ੍ਰਬੰਧਕ ਵਿਖੇ ਪ੍ਰਧਾਨ ਸਰਦਾਰ ਅਰਜਿੰਦਰ ਸਿੰਘ ਜੀ ਦਾ ਮੀਂਹ ਨਾਲੇ ਵਿਸ਼ਾ ਨਰ ਦੇ ਸੰਸਾਰ ਦੁਆਰਾ ਸੈਂਦੇ ਈਸਰ ਵੈਸਾਖੀ ਦੇ ਦਿਹਾੜੇ ਦੇ ਸਮੂਹ ਦੇ ਪ੍ਰਬੰਧ ਜਿਹੜੇ ਹਾਲ ਨੂੰ ਮੁਕੰਮਲ ਕਰਨੇ ਗਏ ਹਨ ਉਪਰੰਤ ਸੰਗਠਨਾਂ ਨੂੰ ਅਪੀਲ ਹੈ ਕਿ ਆਓ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜਿਆਂ ਦੇ ਪਾਵਨ ਚਰਨ ਸੋ ਪ੍ਰਾਪਤ ਅਸਥਾਨ ਸਤਿਗੁਰਾਂ ਦੇ ਪਾਵਨ ਚਰਨਾਂ ਦੀ ਧੂਰ ਮस्तक ਨੂੰ ਲਾਉਂਦੇ ਹੋਇਆ ਸੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜਿਆਂ ਦੀਆਂ ਅਸੀਸਾਂ ਪ੍ਰਾਪਤ ਕਰਕੇ ਜਿਹੜੇ ਪ੍ਰਾਣੀ ਅਜੇ ਤੱਕ ਖਾਲਸਾ ਪੰਥ ਦੀ ਸ਼ਾਮ ਨਹੀਂ ਹੋਏ ਅਜੇ ਤੱਕ ਜਿਨ੍ਹਾਂ ਨੇ ਸੰਡੇ ਬਾਤੇ ਦੀ ਪਵਿੱਤਰ ਰੀਤੀ ਪ੍ਰਾਉ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੰਮਾਦਿਆਂ ਦੇ ਅਸਥਾਨ ਤੇ ਪੰਜਾਂ ਪਿਆਰਿਆਂ ਦੇ ਕੇਸ਼ ਉਤਾਰ ਕੇ ਗੁਰੂ ਕੀ ਜਹਾਜ ਜੜੀਏ ਖਾਲਸਾ ਪੰਥੀ ਸ਼ਾਮਿਲ ਹੋਈਏ ਸਰਬਤ ਸੰਤਾਂ ਨੂੰ ਵੇਦ ਪੀਅ ਸਦਾ ਕਾਰਨਾ ਸਰਕਾਰ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ ਪਾਵਨ ਥਾਂ ਦੀ ਚਰਨ ਤਪਹੁਤਨ ਲੱਗੇ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਤਕਦੀ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਕੀ ਤਕਦੀ ਇਹ ਖਾਲਸਾ ਸਾਜਨਾ ਜਿਸ ਤੇਰਾ ਹਰ ਸਾਲ ਦੀ ਤਰਫਾਂ ਤੇ ਜਰਾ ਬਾਦਲਣ ਖਾਵੇ ਜੀ ਉਹ ਨਾਨੇ ਆ ਪਹੁੰਚੀਆਂ ਚੈਗਿਆਂ ਦੇ ਸੰਬੰਧ ਵਿੱਚ ਸਰਕਾਰ ਜਨਹਿਰ ਸਿੰਘ ਜਰਤਾਪ ਕੋ ਮੈਂਬਰਸ਼ਿਪ ਦੇ ਦੁਆਰਾ ਪ੍ਰਵੰਧਕ ਮੀਟਿੰਗ ਜਗਿਆ। ਆਪ ਇਹ ਬੜਾ ਉਸਾਰ ਦੱਸਿਆ ਕਿ ਕਿਸ ਤਰ੍ਹਾਂ ਸਾਰੇ ਚੈਗਿਆਂ ਦੇ ਪ੍ਰਬੰਧ ਰਹੇ ਮੁਕੰਮਲ ਕਿਤੇ ਜਾ ਸਕਿਆ ਤੇ ਕੱਲ ਨੂੰ ਸਾਖੀ ਦਾਸ ਜਿਆੜਾ ਹੈ। ਮੈਂ ਸੰਗਤਾਂ ਨੂੰ ਇਹ ਫੀਲ ਕਰਦਾਨਾ ਕਿ ਇਹ ਸੂਬਾਧਾਰ ਦੇ ਵਰਤਵਧ ਗਣਤੀ ਜੱਤੀ ਆ ਕੇ ਨਵ ਸਥਾਪਿਤ ਹੋ। ਕਿ ਤਾਂ ਕਿ ਆਪਾਂ ਇਸ ਸਾਜਣਾ ਵਿੱਚ ਇਹਨੂੰ ਪਧਿਆਤਿਕਾ ਮਾਈਏ। संगताउनि खे वेनिती आहे की हिते आओ पहुचो अमृत छको सिंग सॼो थींदसीत वणो इहा ई प्रेरणा मां सम्झा जहिड़ी चवां भाई ख़ालसा